ਅਗਰ ਅੱਜ ਅਸੀਂ ਵੀ ਆਪਣੇ ਜੀਵਨ 'ਚ ਇਹ ਨਿਯਮ ਬਣਾ ਲਈਏ ਨਾ ਕਿ ਮੈਂ ਆਪਣੇ ਜੀਵਨ 'ਚ ਇਹ ਪਹਿਲਾ ਨਿਯਮ ਰੱਖਣਾ ਹੈ ਕਿ ਜਦ ਵੀ ਮੈਂ ਕੋਈ ਸੋਚਣਾ ਹੈ ਨਾ, ਨੈਗੇਟਿਵ ਨਹੀਂ ਸੋਚਣਾ, ਪੋਜ਼ਿਟਿਵ ਹੀ ਸੋਚਣਾ, ਸ਼ੁਭ ਹੀ ਸੋਚਣਾ ਹੈ। ਕਿਉਂਕਿ ਵੈਸੇ ਵੀ ਅਸੀਂ ਕਈ ਵਾਰੀ ਦੱਸਿਆ ਹੈ ਕਿ ਲਿਖਿਆ ਹੁੰਦਾ ਨਾ ਸ਼ੁਭ ਲਾਭ, ਸਮਝਦੇ ਹੋ ਕਿ ਨਹੀਂ? ਸ਼ੁਭ ਕਈ ਦੁਕਾਨਾਂ ਤੇ ਲਿਖਿਆ ਹੁੰਦਾ ਨਾ, ਉਹ ਕਿਉਂ ਲਿਖਿਆ ਹੁੰਦਾ ਹੈ? ਕਿਉਂਕਿ ਪਹਿਲਾਂ ਸਾਨੂੰ ਸ਼ੁਭ ਕਰਨਾ ਪਏਗਾ ਤਾਂ ਲਾਭ ਬਾਅਦ ਚ ਹੀ ਹੁੰਦਾ ਹੈ। ਇਹਨੂੰ ਇਦਾਂ ਨਹੀਂ ਕਹਿੰਦੇ ਲਾਭ ਸ਼ੁਭ, ਉਹ ਕਹਿੰਦੇ ਸ਼ੁਭ ਲਾਭ। ਪਹਿਲਾਂ ਸ਼ੁਭ ਸੋਚ, ਸ਼ੁਭ ਬੋਲ, ਸ਼ੁਭ ਕੰਮ ਕਰ, ਤਾਂ ਫਿਰ ਤੈਨੂੰ ਲਾਭ ਵੀ ਉਹਦਾ ਜ਼ਰੂਰ ਹੋਏਗਾ। ਔਰ ਵੈਸੇ ਵੀ ਜਦੋਂ ਆਪਾਂ ਕਹਿੰਦੇ ਨਾ ਲਾਭ, ਆਪਾਂ ਲਾਭ ਲਿਖਦੇ ਹਾਂ ਤਾਂ ਪੰਜਾਬੀ 'ਚ ਕਿੱਦਾਂ ਬਣਦਾ? ਲੱਲੇ ਨੂੰ ਕੰਨਾ ਤਾਂ ਮਗਰ ਭੱਬਾ, ਬਣ ਗਿਆ ਲਾਭ। ਤਾਂ ਹੁਣ ਜੇ ਲਾਭ ਨੂੰ ਉਲਟਾ ਕਰੀਏ ਤਾਂ ਬਣਦਾ ਭਲਾ। ਭੱਬਾ ਲੱਲੇ ਨੂੰ ਕੰਨਾ, ਕੀ ਬਣ ਗਿਆ? ਭਲਾ। ਇਹਦਾ ਮਤਲਬ ਭਲਾ ਕਰੇਗਾ ਤਾਂ ਫੇਰ ਹੀ ਤੇਰਾ ਲਾਭ ਹੋਏਗਾ। ਯਾਨੀ ਦੋਨਾਂ ਪਾਸਿਓਂ ਦੇਖਿਆ ਜਾਵੇ ਨਾ ਤਾਂ ਗੱਲ ਭਲਾਈ ਦੀ ਆਂਦੀ ਹੈ ਕਿ ਭਲਾ ਤੂੰ ਚਾਹੁੰਦਾ ਹੈ ਕਿ ਮੇਰਾ ਭਲਾ ਹੋਵੇ, ਜਾਂ ਤੂੰ ਚਾਹੁੰਦਾ ਹੈ ਦੂਜੇ ਦਾ ਭਲਾ ਹੋਵੇ। ਜਦੋਂ ਤੂੰ ਦੂਜੇ ਦਾ ਭਲਾ ਚਾਹੇਗਾ, ਮੇਰਾ ਭਲਾ ਚਾਹੇਗਾ, ਯਾਨੀ ਭਲਾ ਮੰਗੇਗਾ, ਭਲਾ ਕਰੇਗਾ, ਤਾਂ ਉਹ ਚ ਲਾਭ ਵੀ ਤੈਨੂੰ ਆਪਣੇ ਆਪ ਹੀ ਹੁੰਦਾ ਚਲਾ ਜਾਏਗਾ, ਕਿਉਂਕਿ ਦੋਨੇ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਹੈ। ਤਾਂ ਜੇ ਤੂੰ ਬੁਰਾ ਕਰੇਗਾ ਤਾਂ ਫਿਰ ਤੇਰਾ ਲਾਭ ਕਦੀ। ਇਸ ਲਈ ਲਾਭ ਚਾਹੀਦਾ, ਭਲਾ ਕਰਨਾ ਸ਼ੁਰੂ ਕਰ। ਲਾਭ ਚਾਹੀਦਾ ਹੈ ਤਾਂ ਸ਼ੁਭ ਸੋਚਣਾ ਸ਼ੁਰੂ ਕਰ। ਇਸ ਲਈ ਅੱਜ ਤੋਂ ਆਪਣੇ ਆਪ ਨਾਲ ਹੀ ਵਚਨ ਕਰੋ ਕਿ ਮੈਂ ਸ਼ੁਭ ਸੋਚਣਾ ਹੈ, ਕਦੀ ਮਾੜਾ ਸੋਚਣਾ ਹੀ ਨਹੀਂ ਹੈ। ਕਿਉਂਕਿ ਬਹੁਤ ਵਾਰ ਅਸੀਂ ਇਹ ਦੇਖਿਆ ਹੈ ਕਿ ਬਾਹਰ ਦੁੱਖ ਨਹੀਂ ਹੁੰਦਾ, ਇਹ ਸਾਡੀ ਸੋਚ ਹੀ ਸਾਨੂੰ ਦੁਖੀ ਕਰਦੀ ਚਲੀ ਜਾਂਦੀ ਹੈ। ਹੁਣ ਫਰਜ਼ ਕਰੋ ਕਿਸੇ ਦੀ ਕੇਸ ਦੀ ਤਰੀਕ ਹੈ, ਕੱਲ ਨੂੰ ਤਰੀਕ ਹੈ, ਹਾਏ ਕੀ ਬਣੂਗਾ, ਕੀ ਹੋਏਗਾ, ਕਿਤੇ ਇਦਾਂ ਨਾ ਹੋ ਜਾਵੇ, ਕਿਤੇ ਹਾਰ ਨਾ ਹੋ ਜਾਵੇ, ਸਾਰੀ ਰਾਤ ਨੀਂਦ ਨਹੀਂ ਆਉਂਦੀ, ਟੈਨਸ਼ਨ ਕਾਦੀ, ਕੱਲ ਨੂੰ ਤਰੀਕ ਹੈ। ਪਰ ਕੱਲ ਨੂੰ ਜਾਂਦੇ ਆ ਤਾਂ ਜੱਜ ਆਇਆ ਹੀ ਨਹੀਂ ਹੈ, ਤਰੀਕ ਅਗਲੀ ਪੈ ਗਈ, ਤਾਂ ਫਿਰ ਕੀ ਹੁੰਦਾ ਹੈ? ਜਰਾ ਹੁਣ ਗੌਰ ਕਰਨਾ, ਹੁੰਦਾ ਕੀ ਹੈ? ਉਹ ਰਾਤ ਟੈਨਸ਼ਨ 'ਚ ਹੀ ਗੁਜ਼ਰ ਗਈ। ਹੁਣ ਇਹਦੇ ਨਾਲੋਂ ਚੰਗਾ ਹੈ, ਪਤਾ ਹੈ ਕੱਲ ਨੂੰ ਤਰੀਕ ਹੈ, ਤਾਂ ਛੱਡਾਂ ਆਪਣੇ ਮਾਲਿਕ ਤੇ, ਮੈਨੂੰ ਵਿਸ਼ਵਾਸ ਹੈ ਜੋ ਹੋਏਗਾ ਅੱਛਾ ਹੋਏਗਾ, ਕਿਉਂਕਿ ਜੇ ਆਉਣ ਵਾਲਾ ਸਮਾਂ ਮੇਰੇ ਮਾਲਿਕ ਦੇ ਹੱਥ 'ਚ ਹੈ ਤਾਂ ਫਿਰ ਮੈਂ ਕਿਉਂ ਡਰਦਾ, ਕਿਉਂ ਫਿਕਰ ਕਰਦਾ ਹਾਂ? ਐ ਮੇਰੇ ਮਾਲਿਕ, ਜੋ ਵੀ ਹੋਏਗਾ, ਹਾਰ ਜਿੱਤ ਸਭ ਕੁਝ ਤੇਰੇ ਹੱਥ 'ਚ ਹੈ, ਮੈਂ ਟੈਨਸ਼ਨ ਕਿਉਂ ਲਵਾਂ? ਉਹ ਜਿਹੜੀ ਚੀਜ਼ ਕੱਲ ਨੂੰ ਹੋਣੀ ਹੈ ਉਹਦੇ ਬਾਰੇ ਅੱਜ ਸੋਚ ਕੇ ਮੈਂ ਆਪਣੇ ਜੀਵਨ ਨੂੰ ਕਿਉਂ ਦੁੱਖਾਂ ਨਾਲ ਭਰਾਂ?
ਔਰ ਬਹੁਤ ਵਾਰ ਅਸੀਂ ਇਹ ਚੀਜ਼ ਦੇਖੀ ਹੈ ਕਿ ਜਦੋਂ ਉਹ ਸਿਚੁਏਸ਼ਨ ਸਾਹਮਣੇ ਆਉਂਦੀ ਹੈ ਨਾ, ਉਹ ਹਾਲਾਤ ਉਨੇ ਮਾੜੇ ਨਹੀਂ ਹੁੰਦੇ ਜਿੰਨਾ ਇਨਸਾਨ ਸੋਚ ਸੋਚ ਕੇ ਡਰਦਾ ਚਲਾ ਜਾਂਦਾ ਹੈ, ਚਿੰਤਾ ਕਰਦਾ ਚਲਾ ਜਾਂਦਾ, ਫਿਕਰ ਕਰਦਾ ਚਲਾ ਜਾਂਦਾ ਹੈ। ਹੁਣ ਕਿਸੇ ਦਾ ਆਪਰੇਸ਼ਨ ਹੋਣਾ ਹੋਵੇ, ਹਾਏ ਆਪਰੇਸ਼ਨ, ਚੀਰਾ ਦਿੱਤਾ ਜਾਣਾ ਹੈ, ਟੈਨਸ਼ਨ, ਕਿੱਦਾਂ ਹੋਏਗਾ, ਬੀਪੀ ਵੱਧ ਜਾਂਦਾ, ਇਹ ਹੁੰਦਾ। ਤਾਂ ਜਿਹੜੇ ਜਿਗਰੇ ਨਾਲ ਕਰਾ ਲੈਂਦੇ, ਉਹ ਕਹਿੰਦੇ ਹੋ ਗਿਆ, ਪਤਾ ਵੀ ਨਹੀਂ ਲੱਗਾ। ਸਮਝਦੇ ਹੋ ਕਿ ਨਹੀਂ? ਫਿਰ ਬੰਦੇ ਨੂੰ ਲੱਗਦਾ ਜਿਹੜੀ ਚੀਜ਼ ਬਾਰੇ ਸੋਚ ਕੇ ਮੈਂ ਇੰਨਾ ਡਰਦਾ ਸੀ, ਉਹ ਤਾਂ ਆਈ ਚਲੀ ਗਈ, ਤਾਂ ਪਤਾ ਵੀ। ਯਾਨੀ ਸੋਚ ਇਨਸਾਨ ਦੇ ਜੀਵਨ 'ਚ ਦੁੱਖ ਜ਼ਿਆਦਾ ਨਾ ਸੋਚ ਵਿੱਚ ਹੈ। ਇਨਸਾਨ ਸੋਚ ਸੋਚ ਕੇ ਉਹ ਚੀਜ਼ ਨੂੰ ਜ਼ਿਆਦਾ ਦੁੱਖਾਂ ਨਾਲ ਭਰ ਲੈਂਦਾ ਹੈ। ਤਾਂ ਇਨਸਾਨ ਦੀ ਸੋਚ ਹੀ ਹੈ ਕਿ ਜਿਹੜੀ ਨਾ ਉਹ ਸੋਚ ਸੋਚ ਕੇ ਇਨਸਾਨ ਕਿਸੇ ਚੀਜ਼ ਦੀ ਖੁਸ਼ੀ ਨੂੰ ਵਧਾ ਵੀ ਲੈਂਦਾ ਹੈ, ਪਰ ਬਾਅਦ ਚੋਂ ਕੀ ਹੁੰਦਾ ਹੈ? ਜੇ ਉਹਨੂੰ ਮਿਲਾਂਗੇ, ਇਦਾਂ ਹੋਣਾ ਹੈ, ਉਦਾਂ ਹੋਣਾ ਹੈ, ਬੜਾ ਸੋਚਦਾ ਇਨਸਾਨ। ਪਰ ਜਦੋਂ ਮੁਲਾਕਾਤ ਹੁੰਦੀ ਹੈ, ਚਲੋ ਹੋ ਯਾਰ, ਦਿਲ ਦੀਆਂ ਗੱਲਾਂ ਤਾਂ ਦਿਲ 'ਚ ਹੀ ਰਹਿ ਗਈਆਂ, ਕੋਈ ਹੋਇਆ ਤਾਂ। ਯਾਨੀ ਸੋਚਾਂ ਅੰਦਰ ਹੀ ਇਨਸਾਨ ਦੇ ਸਾਰਾ ਕੁਝ ਚੱਲ ਰਿਹਾ। ਸੋ ਅਸੀਂ ਦੱਸਣਾ ਕੀ ਚਾਹੁੰਦੇ ਹਾਂ? ਉਹ ਸੋਚ ਨੂੰ ਆਪਣੇ ਅੰਦਰ ਚਲਾਓ ਜੋ ਤੁਹਾਨੂੰ ਖੁਸ਼ੀ। ਹੁਣ ਫਰਜ਼ ਕਰੋ ਕੱਲ ਨੂੰ ਕੇਸ ਦੀ ਤਰੀਕ ਹੈ ਜਾਂ ਕੱਲ ਨੂੰ ਆਪਰੇਸ਼ਨ ਹੈ, ਬੰਦਾ ਟੈਨਸ਼ਨ ਲੈ ਰਿਹਾ ਹੈ, ਤਾਂ ਟੈਨਸ਼ਨ ਨਾਲੋਂ ਸੋਚੋ ਮਾਲਿਕ ਮੇਰੇ ਨਾਲ ਹੈ, ਜੋ ਹੋਏਗਾ ਅੱਛਾ ਹੋਏਗਾ, ਮੈਂ ਖੁਸ਼ ਹਾਂ, ਮੈਂ ਆਨੰਦਿਤ ਹਾਂ, ਕਿਉਂਕਿ ਜਦ ਈਸ਼ਵਰ ਮੇਰੇ ਨਾਲ ਹੈ, ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਮੇਰਾ ਕੁਝ ਬੁਰਾ। ਹੁਣ ਕਮ ਸੇ ਕਮ ਇਹ ਸੋਚ ਸੋਚ ਕੇ ਖੁਸ਼ੀ ਤਾਂ ਆਪਣੇ ਆਪ ਤਸੱਲੀ, ਹੌਸਲਾ, ਹਿੰਮਤ ਤਾਂ ਦੇ ਹੀ ਸਕਦੇ ਆ ਨਾ। ਔਰ ਜਦੋਂ ਹਿੰਮਤ ਮਿਲਦੀ ਹੈ, ਹੌਸਲਾ ਮਿਲਦਾ ਹੈ, ਤਾਂ ਯਾਦ ਰੱਖੋ ਜੇ ਵਿਸ਼ਵਾਸ ਹੈ ਤਾਂ ਫਿਰ ਅਸਰ ਵੀ ਉਹਦਾ ਹੁੰਦਾ ਹੈ, ਇਹਦਾ ਫਰਕ ਪੈਂਦਾ ਹੈ। ਇਸ ਲਈ ਤਾਂ ਸਵਾਮੀ ਵਿਵੇਕਾਨੰਦ ਜੀ ਦੀ ਗੱਲ ਹੀ ਕੀਤੀ ਸੀ ਨਾ, ਉਹ ਗੱਲ ਕਰ ਹੀ ਦਈਏ, ਕਿਉਂਕਿ ਇਹ ਵਿਸ਼ਵਾਸ ਦੀ ਗੱਲ ਹੈ ਸਾਰੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਹੈ, ਕਿਉਂਕਿ ਇੱਕ ਵਾਰ ਨਾ ਸਵਾਮੀ ਵਿਵੇਕਾਨੰਦ ਜੀ ਤੁਰੇ ਜਾ ਰਹੇ ਸੀ, ਤਾਂ ਉਹਨਾਂ ਨੇ ਕੀ ਦੇਖਿਆ? ਇੱਕ ਮਦਾਰੀ ਹੈ ਜਿਹਦੀ ਬੇਟੀ ਬਾਂਸ ਨੂੰ ਪਕੜ ਕੇ ਰੱਸੀ ਤੇ ਚੱਲ ਰਹੀ ਹੈ। ਛੋਟੀ ਜਿਹੀ ਬੱਚੀ ਹੈ, ਰੱਸੀ ਐਦਾਂ ਦੋ ਬਾਂਸ ਲੱਗੇ ਹੋਏ ਹੈ, ਇੱਧਰ ਵੀ ਦੋ ਹੈ, ਉੱਧਰ ਵੀ ਦੋ ਹੈ, ਸਮਝ ਲਓ ਕਿ 10-12 ਫੁੱਟ ਦੀ ਦੂਰੀ ਹੈ ਦੋਨਾਂ ਬਾਂਸਾਂ ਦੇ ਵਿੱਚ, ਔਰ ਗੱਭੇ ਇੱਕ ਪਤਲੀ ਜਿਹੀ ਰੱਸੀ ਹੈ, ਔਰ ਉਹ ਲੜਕੀ ਬਾਂਸ ਨੂੰ ਪਕੜ ਕੇ ਉੱਤੇ ਚੱਲ ਰਹੀ ਹੈ ਔਰ ਲੋਕ ਖੜ ਕੇ ਤਾੜੀਆਂ ਵਜਾ ਰਹੇ ਹੈ। ਹੁਣ ਜਦੋਂ ਵਿਵੇਕਾਨੰਦ ਜੀ ਨੇ ਦੇਖਿਆ ਤਾਂ ਵਿਵੇਕਾਨੰਦ ਜੀ ਨਾਲ ਨਾ ਉਹਨਾਂ ਦੇ ਕੁਝ ਮਿੱਤਰ ਵੀ ਸੀ। ਤਾਂ ਵਿਵੇਕਾਨੰਦ ਜੀ ਨੇ ਜਦੋਂ ਦੇਖਿਆ ਤਾਂ ਵਿਵੇਕਾਨੰਦ ਜੀ ਆਪਣੇ ਮਿੱਤਰਾਂ ਨੂੰ ਪਤਾ ਕੀ ਕਹਿੰਦੇ? ਕਹਿੰਦੇ ਫਰਜ਼ ਕਰੋ ਜੇ ਬੱਚੀ ਦੇ ਹੱਥੋਂ ਇਹ ਬਾਂਸ ਖੋਹ ਲਿਆ ਜਾਵੇ ਤਾਂ ਫਿਰ ਕੀ ਹੋਏਗਾ? ਉਹ ਕਹਿੰਦੇ ਬੱਚੀ ਗਿਰ ਜਾਏਗੀ। ਕੀ ਹੋਏਗਾ ਫਿਰ? ਕਿਉਂਕਿ ਬੈਲੈਂਸ ਕਾਹਦੇ ਨਾਲ ਬਣਿਆ ਹੈ? ਬਾਂਸ ਨਾਲ। ਉਹ ਕਹਿੰਦੇ ਹੁਣ ਬੱਚੀ ਨੇ ਬਾਂਸ ਨੂੰ ਸੰਭਾਲਿਆ ਹੋਇਆ ਹੈ ਤਾਂ ਬਾਂਸ ਨੇ ਇਹ ਦੋਨੇ ਇੱਕ ਦੂਜੇ ਨਾਲ ਜੁੜੇ ਹੋਏ ਆ। ਜੁੜੇ ਆ ਕਿ ਨਹੀਂ? ਹੁਣ ਜੇ ਬੱਚੀ ਬਾਂਸ ਨੂੰ ਛੱਡ ਦਿੰਦੀ ਹੈ ਕਿ ਮੈਂ ਨਹੀਂ ਬਾਂਸ ਪਕੜਨਾ, ਮੈਂ ਬਾਂਸ ਛੱਡਿਆ, ਤਾਂ ਫਿਰ ਬੱਚੀ ਨੇ ਗਿਰ ਜਾਣਾ ਹੈ। ਇਹਦਾ ਮਤਲਬ ਹੈ ਇਹਨੂੰ ਇਸ ਖਤਰਨਾਕ ਮੋੜ ਰੱਸੀ ਤੇ ਚੱਲਣ ਵਾਸਤੇ, ਕਿਉਂਕਿ ਖਤਰਨਾਕ ਹੀ ਹੈ ਨਾ, ਕਿਸੇ ਪਲ ਵੀ ਗਿਰ, ਇੰਨੀ ਕੁ ਬਰੀਕ ਤਾਂ ਰੱਸੀ ਹੈ। ਇਹਨੂੰ ਇਸ ਖਤਰਨਾਕ ਪਥ ਤੇ ਚੱਲਣ ਵਾਸਤੇ, ਮਾਰਗ ਤੇ ਚੱਲਣ ਵਾਸਤੇ, ਰੱਸੀ ਤੇ ਚੱਲਣ ਵਾਸਤੇ ਬਾਂਸ ਨੂੰ ਸੰਭਾਲਣਾ ਜ਼ਰੂਰੀ ਹੈ, ਕਿਉਂਕਿ ਇੱਧਰ ਇਹ ਬਾਂਸ ਨੂੰ ਸੰਭਾਲੇਗੀ ਤਾਂ ਬਾਂਸ ਇਹਨੂੰ ਸੰਭਾਲੇਗਾ। ਜੇ ਬਾਂਸ ਛੱਡੇਗੀ ਤਾਂ ਇਹ ਗਿਰੇਗੀ। ਹੁਣ ਇਸੇ ਤਰ੍ਹਾਂ ਸਵਾਮੀ ਵਿਵੇਕਾਨੰਦ ਜੀ ਨੇ ਉਸ ਵੇਲੇ ਕੀ ਕਿਹਾ? ਇਹ ਲਾਈਨ ਲਿਖਣ ਯੋਗ ਹੈ। ਉਹ ਕਹਿੰਦੇ, "तुम अपने ईश्वर के विश्वास को संभालो तो फिर ईश्वर तुम्हारे जीवन को संभाल लेगा।" ਗੱਲ ਬੜੀ ਪਿਆਰੀ ਹੈ। ਵਿਵੇਕਾਨੰਦ ਜੀ ਕਹਿੰਦੇ, ਬੱਚੀ ਔਰ ਬਾਂਸ ਦੀ ਕਹਾਣੀ ਹੈ ਇਹ, ਕਿ ਜਿੱਦਾਂ ਬੱਚੀ ਨੇ ਬਾਂਸ ਸੰਭਾਲਿਆ ਤਾਂ ਬਾਂਸ ਨੇ ਬੱਚੀ ਨੂੰ ਸੰਭਾਲਿਆ ਹੋਇਆ ਹੈ। ਜੇ ਬੱਚੀ ਕਹੇ ਮੈਂ ਨਹੀਂ ਬਾਂਸ ਸੰਭਾਲਣਾ, ਮੈਂ ਛੱਡਦੀ ਹਾਂ ਇਹਨੂੰ, ਮੈਨੂੰ ਲੋੜ ਨਹੀਂ ਬਾਂਸ ਦੀ, ਤਾਂ ਫਿਰ ਬਾਂਸ ਨੂੰ ਛੱਡੇਗੀ ਤਾਂ ਨਾਲ ਆਪ ਵੀ ਗਿਰੇਗੀ, ਕਿਉਂਕਿ ਦੋਨੇ ਹੀ ਜ਼ਰੂਰੀ ਹੈ ਇੱਕ ਦੂਜੇ ਵਾਸਤੇ। ਜਿਹਨੂੰ ਇਦਾਂ ਸਮਝ ਲਓ ਕਿ ਛੋਟੇ ਹੁੰਦੇ ਨਾ, ਕਈ ਵਾਰਾਂ ਅਸੀਂ ਇੱਧਰ ਜਾਣਾ, ਉੱਥੇ ਨਾ ਲਾਈਨਾਂ ਹੁੰਦੀਆਂ ਸੀ ਟ੍ਰੇਨ ਦੀਆਂ। ਬੜੇ ਮਾਲਕਾਂ ਨੇ ਸਤਸੰਗ ਤੇ ਤਾਂ ਅਸੀਂ ਖੇਲਣ ਚਲੇ ਜਾਣਾ। ਇੱਧਰ ਜਲੰਧਰ ਦੇ ਲਾਗੇ, ਕਿਸ਼ਨਗੜ੍ਹ ਦੇ ਲਾਗੇ ਮਾਲਕਾਂ ਸਤਸੰਗ, ਤਾਂ ਉੱਥੇ ਜਿੱਥੇ ਸਤਸੰਗ ਸੀ ਨਾਲ ਹੀ ਟ੍ਰੇਨ ਦੀ ਲਾਈਨ। ਤਾਂ ਹੁਣ ਅਸੀਂ ਕੋਸ਼ਿਸ਼ ਕਰਨੀ ਉਹ ਟ੍ਰੇਨ ਦੀ ਨਾ ਲਾਈਨ ਦੇ ਉੱਪਰ ਤੁਰਨ ਦੀ, ਪਰ ਬੈਲੈਂਸ ਵਿਗੜ ਜਾਣਾ, ਥੋੜ੍ਹਾ ਜਿਹਾ ਤੁਰ ਹੋਣਾ, ਕਦੀ ਇੱਧਰ ਗਿਰਨਾ, ਕਦੀ ਉੱਧਰ ਗਿਰਨਾ। ਤਾਂ ਫਿਰ ਕੀ ਕਰਨਾ? ਸਾਡੇ ਨਾਲ ਕੋਈ ਸਾਥੀ ਬੱਚਾ ਹੋਣਾ ਨਾ, ਅਸੀਂ ਕਹਿਣਾ ਤੂੰ ਇੱਧਰਲੀ ਲਾਈਨ ਤੇ ਤੁਰ, ਅਸੀਂ ਇੱਧਰਲੀ ਲਾਈਨ ਤੇ ਤੁਰਦੇ, ਇੱਕ ਦੂਜੇ ਦਾ ਹੱਥ ਪਕੜ ਲੈਂਦੇ ਹਾਂ। ਜਦੋਂ ਹੱਥ ਪਕੜ ਕੇ ਤੁਰਨਾ ਤਾਂ ਫਿਰ ਬੈਲੈਂਸ ਬਣ ਜਾਣਾ ਔਰ ਅੱਗੇ ਤੱਕ ਜਿੰਨੀ ਦੇਰ ਮਰਜ਼ੀ ਚਲੀ ਜਾਈਏ। ਫਿਰ ਤਾਂ ਕਈਆਂ ਨੇ ਕਹਿਣਾ ਟ੍ਰੇਨ ਆਉਣ ਦਾ ਟਾਈਮ ਹੋ ਗਿਆ, ਹਟ ਜਾਓ, ਹਟ ਜਾਓ, ਹਟ ਜਾਓ। ਸੋ ਉੱਥੋਂ ਵੀ ਇਹ ਗੱਲ ਪਤਾ ਲੱਗਦੀ ਹੈ ਕਿ ਭਾਈ ਜੇ ਲਾਈਨ ਤੇ ਵੀ ਤੁਰਨਾ ਹੈ ਨਾ ਤਾਂ ਇਕੱਲਾ ਨਹੀਂ ਤੁਰ ਸਕਦਾ, ਬੈਲੈਂਸ ਵਿਗੜੇਗਾ। ਤਾਂ ਜੇ ਪਤਾ ਹੈ ਕੋਈ ਸਹਾਰਾ ਦੇਣ ਵਾਲਾ ਹੈ ਔਰ ਉਹਦਾ ਹੱਥ ਪਕੜ ਲਏਗਾ ਤਾਂ ਫਿਰ ਜਿੰਨੀ ਮਰਜ਼ੀ ਲੰਬੀ ਚਾਲ ਚਲੀ ਜਾਓ, ਫਿਰ ਤੂੰ ਗਿਰੇਗਾ ਨਹੀਂ। ਸੋ ਇਹ ਦੋ ਚੀਜ਼ਾਂ, ਯਾਨੀ ਇੱਕ ਬੱਚੀ ਦੇ ਬਾਂਸ ਵਾਲੀ ਔਰ ਦੂਜਾ ਰੇਲਵੇ ਲਾਈਨ ਵਾਲੀ, ਕਦੀ ਕਰਕੇ ਦੇਖ ਲੈਣਾ ਤੁਸੀਂ, ਪਰ ਉਸ ਲਈ ਕਰਿਓ ਜਦੋਂ ਟ੍ਰੇਨ ਦਾ ਖਤਰਾ ਨਾ ਹੋਵੇ। ਸਮਝਦੇ ਹੋ ਕਿ ਨਹੀਂ? ਐਵੇਂ ਨਹੀਂ ਉਧਰੋਂ ਟ੍ਰੇਨ ਆਉਂਦੀ ਹੋ, ਤੁਸੀਂ ਲੱਗੇ ਹੋਵੋ। ਸੋ ਦੱਸਣਾ ਕੀ ਚਾਹੁੰਦੇ ਆ ਕਿ ਜੇ ਇਕੱਲਾ ਬੰਦਾ ਹੈ ਨਾ, ਤਾਂ ਫਿਰ ਇਕੱਲੇ ਵਾਸਤੇ ਲਾਈਨ ਤੇ ਤੁਰਨਾ ਬੜਾ ਮੁਸ਼ਕਿਲ ਹੈ। ਇਕੱਲੇ ਬੱਚੇ ਵਾਸਤੇ ਰੱਸੀ ਤੇ ਤੁਰਨਾ ਵੀ ਬੱਚੀ ਵਾਸਤੇ ਬੜਾ, ਉੱਥੇ ਬਾਂਸ ਦੀ ਲੋੜ ਹੈ ਬੈਲੈਂਸ ਵਾਸਤੇ, ਔਰ ਇੱਥੇ ਵੀ ਦੂਜੇ ਸਾਥੀ ਦੀ ਲੋੜ ਹੈ ਬੈਲੈਂਸ ਵਾਸਤੇ ਕਿ ਉਹ ਉਸ ਪਟਰੀ ਤੇ ਤੁਰੇ, ਇੱਧਰ ਇਹ ਪਟਰੀ ਤੇ ਤੁਰੀਏ, ਤਾਂ ਫਿਰ ਜਿੰਨਾ ਮਰਜ਼ੀ ਤੁਰੀ ਜਾਓ, ਫਿਰ ਕੋਈ ਦਿੱਕਤ ਨਹੀਂ ਹੈ। ਸੋ ਇਹੀ ਚੀਜ਼ ਵਿਵੇਕਾਨੰਦ ਜੀ ਕਹਿੰਦੇ ਹੈ ਕਿ तुम ईश्वर के विश्वास को संभालो तो ईश्वर तुम्हारी जिंदगी को संभाल लेगा।
ਹੁਣ ਇੱਥੋਂ ਕੀ ਪਤਾ ਲੱਗਦਾ ਕਿ ਜੇ ਤੁਸੀਂ, ਬੰਦਾ ਕਹਿੰਦਾ ਕਿ ਮੇਰੇ ਜੀਵਨ ਦਾ ਪਥ ਬੜਾ ਕਠਿਨ ਹੈ, ਪਥ ਯਾਨੀ ਮਾਰਗ, ਮੇਰੇ ਜੀਵਨ ਦੀ ਡਗਰ, ਮੇਰੇ ਜੀਵਨ ਦਾ ਰਸਤਾ ਬੜਾ ਮੁਸ਼ਕਿਲਾਂ ਨਾਲ ਭਰਿਆ ਹੋਇਆ ਹੈ। ਇਹ ਬਰੀਕ ਰੱਸੀ ਦੀ ਤਰ੍ਹਾਂ ਆ ਜਿੱਥੇ ਹਰ ਵੇਲੇ ਡਰ ਰਹਿੰਦਾ ਕਿ ਹੁਣ ਮੁਸੀਬਤ ਆਈ, ਹੁਣ ਮੁਸੀਬਤ ਆਈ, ਹੁਣ ਗਿਰਿਆ, ਹੁਣ ਗਿਰਿਆ। ਤਾਂ ਉੱਥੇ ਵਿਵੇਕਾਨੰਦ ਜੀ ਕਹਿੰਦੇ ਡਰਨ ਦੀ ਲੋੜ ਨਹੀਂ ਹੈ, ਤੂੰ ਆਪਣੇ ਈਸ਼ਵਰ ਦੇ, ਆਪਣੇ ਮਾਲਿਕ ਦੇ, ਪਰਮਾਤਮਾ ਪ੍ਰਭੂ ਦੇ ਵਿਸ਼ਵਾਸ ਨੂੰ ਸੰਭਾਲ ਲੈ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਤੂੰ ਉਹਦੇ ਵਿਸ਼ਵਾਸ ਨੂੰ ਸੰਭਾਲੇਗਾ। ਇੱਧਰ ਤੂੰ ਉਹਦਾ ਵਿਸ਼ਵਾਸ ਸੰਭਾਲਿਆ ਤਾਂ ਉਹਦਾ ਵਿਸ਼ਵਾਸ ਤੈਨੂੰ ਸੰਭਾਲਣਾ ਸ਼ੁਰੂ ਕਰ ਦੇਗਾ। ਔਰ ਜਦੋਂ ਉਹ ਸੰਭਾਲਣਾ ਸ਼ੁਰੂ ਕਰ ਦੇਗਾ ਤਾਂ ਫਿਰ ਤੂੰ ਗਿਰ, ਜਿੱਦਾਂ ਬਾਂਸ ਨੂੰ ਬੱਚੀ ਨੇ ਸੰਭਾਲਿਆ ਤਾਂ ਬਾਂਸ ਉਹਨੂੰ ਸੰਭਾਲ ਰਿਹਾ ਹੈ, ਇੱਦਾਂ ਤੂੰ ਵਿਸ਼ਵਾਸ ਨੂੰ ਸੰਭਾਲ। ਔਰ ਕਈ ਵਾਰ ਦੇਖਿਆ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਬੰਦਾ ਆਪਣੇ ਵਿਸ਼ਵਾਸ ਨੂੰ ਹੀ ਗੁਆ ਦਿੰਦਾ ਹੈ। ਕਈ ਗੱਲਾਂ ਕਰਦੇ ਨਾ, ਉਹ ਲੈ ਵੀ ਆਹ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ, ਇਦਾਂ ਨਹੀਂ ਹੋਣਾ, ਆਹ ਤਾਂ ਮੁਸ਼ਕਿਲ ਹੀ ਬੜੀ ਹੈ, ਰੱਬ ਵੀ ਇੱਥੇ ਕੁਝ ਨਹੀਂ ਕਰ ਸਕਦਾ, ਉਹਦੀ ਰਹਿਮਤ ਵੀ ਕੁਝ ਨਹੀਂ ਕਰ ਸਕਦੀ। ਉਹ ਇਦਾਂ ਦੀਆਂ ਗੱਲਾਂ 'ਚ ਆ ਕੇ ਜਿੱਦਾਂ ਹੀ ਅਸੀਂ ਵਿਸ਼ਵਾਸ ਛੱਡਦੇ ਹਾਂ ਤਾਂ ਸਾਡਾ ਬੈਲੈਂਸ ਵਿਗੜਦਾ ਤੇ ਅਸੀਂ ਆਪ ਹੀ ਦੁੱਖਾਂ ਦੇ ਗੱਡੇ 'ਚ ਗਿਰ ਜਾਂਦੇ ਹਾਂ। ਤਾਂ ਜੇ ਬੰਦਾ ਕਵੇ, ਹੁਣ ਫਰਜ਼ ਕਰੋ ਬੱਚੀ ਨੂੰ ਪਤਾ ਹੈ ਇਹ ਬਾਂਸ ਨਾਲ ਮੇਰਾ ਬੈਲੈਂਸ ਬਣਿਆ ਹੈ, ਤਾਂ ਹੁਣ ਕੋਈ ਮੇਰੇ ਕੋਲ ਖੋਹਣ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਕਹਿਣ ਤੇ ਮੈਂ ਛੱਡਣਾ ਨਹੀਂ ਹੈ। ਕੋਈ ਕਹੀ ਜਾਵੇ ਬੇਟਾ ਛੱਡ ਦੇ ਬਾਂਸ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਤਾਂ ਉਹਨੂੰ ਸਮਝ ਹੈ ਇਹਨੇ ਤਾਂ ਮੈਨੂੰ ਸੰਭਾਲਿਆ ਹੈ, ਹੁਣ ਤੇਰੀਆਂ ਗੱਲਾਂ ਚ ਆ ਕੇ ਅਗਰ ਮੈਂ ਇਹਨੂੰ ਛੱਡਿਆ ਤਾਂ ਗਿਰਨਾ ਮੈਂ, ਤੈਨੂੰ ਕੀ ਫਰਕ ਪੈਣਾ ਹੈ? ਕਿਉਂਕਿ ਮੁਸ਼ਕਿਲ ਵਿੱਚ ਮੈਂ ਆ, ਮੁਸ਼ਕਿਲ ਸਿਚੁਏਸ਼ਨ 'ਚ ਰੱਸੀ ਉੱਤੇ ਮੈਂ ਖੜੀ ਆ, ਔਰ ਤੇਰੇ ਕਹਿਣ ਤੇ ਮੈਂ ਬਾਂਸ ਨਹੀਂ ਛੱਡ ਸਕਦੀ, ਕਿਉਂਕਿ ਜੇ ਤੇਰੇ ਕਹਿਣ ਤੇ ਛੱਡਿਆ ਤਾਂ ਗਿਰਨਾ ਮੈਂ, ਤੈਨੂੰ ਕੀ ਫਰਕ ਪੈਣਾ? ਇਸ ਲਈ ਤੁਹਾਡੇ ਜੀਵਨ 'ਚ ਮੁਸ਼ਕਿਲ ਆਉਂਦੀ ਹੈ, ਤੁਹਾਨੂੰ ਪਤਾ ਕਿ ਮੈਂ ਕਿਹੜੇ ਹਾਲਾਤਾਂ 'ਚ, ਮੈਂ ਕਿਹੜੀ ਸਿਚੁਏਸ਼ਨ 'ਚ ਹੀ ਗੁਜ਼ਰ ਰਿਹਾ ਹਾਂ। ਉੱਥੇ ਅਗਰ ਦੁਨੀਆ ਤੁਹਾਨੂੰ ਕਵੇ, ਕੋਈ ਦਿਲ ਤੋੜਨ ਵਾਲੀਆਂ ਗੱਲਾਂ ਕਰੇ, ਬੇਵਿਸ਼ਵਾਸੀ ਦੀਆਂ ਗੱਲਾਂ ਕਰੇ, ਨਿਰਾਸ਼ਾ ਦੀਆਂ ਗੱਲਾਂ ਕਰੇ, ਤਾਂ ਫਿਰ ਤੁਸੀਂ ਇੱਕ ਗੱਲ ਯਾਦ ਰੱਖਣਾ। ਇੱਥੇ ਕਿਹੜੀ ਗੱਲ ਯਾਦ ਰੱਖਣਾ? ਜੋ ਦੂਜਾ ਨਿਯਮ ਦੱਸਿਆ ਚਣਕਿਆ ਨੇ ਚੰਦਰਗੁਪਤ ਨੂੰ, ਉਹ ਦੂਜਾ ਨਿਯਮ ਇੱਥੇ ਹੀ ਆਂਦਾ ਹੈ ਕਿ ਦੁਨੀਆ ਜੋ ਮਰਜ਼ੀ ਕਵੇ। ਚਣਕਿਆ ਨੇ ਪਹਿਲਾ ਨਿਯਮ ਕੀ ਦੱਸਿਆ? ਸ਼ੁਭ ਸੋਚੋ, ਸ਼ੁਭ ਬੋਲੋ ਔਰ ਸ਼ੁਭ ਕਾਮ। ਔਰ ਦੂਜਾ ਨਿਯਮ ਚਣਕਿਆ ਨੇ ਕਿਹਾ, कभी अपना आत्मविश्वास कम मत होने देना। ਦੂਜਾ ਨਿਯਮ ਕਿਹੜਾ ਦੱਸਿਆ? कभी अपना आत्मविश्वास कम मत होने देना, ਕਿਉਂਕਿ ਲੋਕ ਬਹੁਤ ਕਹਿਣਗੇ। ਜਿੱਦਾਂ ਫਰਜ਼ ਕਰੋ ਚਣਕਿਆ ਨੇ ਕਿਹਾ ਮੈਂ ਤੈਨੂੰ ਸਮਰਾਟ ਬਣਾਉਣਾ ਆ, ਪਰ ਹੋ ਸਕਦਾ ਤੇਰੇ ਸਾਥੀ ਕਹਿਣਗੇ ਉਹ ਤੂੰ ਕਿੱਥੋਂ ਸਮਰਾਟ ਬਣ ਜਾਣਾ, ਨਿੱਕਾ ਜਿਹਾ ਬੱਚਾ, ਤੂੰ ਕਿੱਥੋਂ ਹੋ ਜਾਣਾ ਹੈ। ਜਿੱਦਾਂ ਅਸੀਂ ਆਪਣੇ ਬਾਰੇ ਕਈ ਵਾਰ ਦੱਸਿਆ ਕਿ 92 ਵਿੱਚ ਜਦੋਂ ਬੜੇ ਮਾਲਕ ਪਰਦਾ ਕਰਕੇ ਸਾਨੂੰ ਇਹ ਜ਼ਿੰਮੇਵਾਰੀ ਮਿਲੀ, ਬੜੇ ਮਾਲਕ ਦੁਨੀਆ ਤੋਂ ਪਰਦਾ ਕਰ ਗਏ, ਬੱਚੇ ਸੀ ਅਸੀਂ, ਤਾਂ ਕਈਆਂ ਨੇ ਕਿਹਾ ਇਹਨਾਂ ਤੋਂ ਕਿੱਥੋਂ ਹੋਣਾ ਹੈ, ਇਹਨਾਂ ਨੇ ਕਿੱਥੋਂ ਸੰਭਾਲ ਲੈਣਾ ਹੈ, ਉਹ ਇਹਨਾਂ ਨੇ ਕਿੱਥੋਂ ਸਤਸੰਗ ਕਰ ਲੈਣਾ ਹੈ, ਇਹਨਾਂ ਨੇ ਕਿੱਥੋਂ, ਇਹ ਨਿਆਣੇ ਹੈ, ਬੱਚੇ ਹੈ। ਪਰ ਉਹ ਉੱਥੇ ਵੀ ਇੱਕੋ ਹੀ ਗੱਲ ਯਾਦ ਰੱਖੀ ਕਿ ਆਪਣੇ ਆਤਮ ਵਿਸ਼ਵਾਸ ਨੂੰ ਅਸੀਂ ਕਦੀ ਕਮ ਉੱਥੇ ਵੀ ਯਕੀਨ ਰੱਖਿਆ ਕਿ ਅੱਜ ਜਿਹੜੇ ਕਹਿੰਦੇ ਆ ਨਾ ਕਿ ਨਹੀਂ ਕਰ ਸਕਦੇ, ਨਹੀਂ ਹੋਣਾ, ਨਹੀਂ ਸੰਭਾਲਣਗੇ, ਇੱਕ ਦਿਨ ਆਏਗਾ ਕਿ ਇਹੀ ਕਹਿਣਗੇ ਕਿ ਇਹਨਾਂ ਨੇ ਵਾਕਈ ਕਰਕੇ ਦਿਖਾ ਦਿੱਤਾ। ਇਦਾਂ ਆਪਣੇ ਆਤਮ ਵਿਸ਼ਵਾਸ ਨੂੰ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਘੱਟ। ਅਗਰ ਤੁਹਾਡੇ ਅੰਦਰ ਵਿਸ਼ਵਾਸ ਹੈ ਨਾ ਕਿ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਦਾ, ਪ੍ਰਾਊਡ ਦੀ ਗੱਲ ਹੈ, ਇਹ ਖੁਸ਼ੀ ਦੀ ਗੱਲ ਹੈ, ਸਮਝਣਾ ਜ਼ਰਾ ਸਾਰਿਆਂ ਨੇ, ਕਿਉਂਕਿ ਇੱਥੇ ਸ਼੍ਰੀ ਕ੍ਰਿਸ਼ਨ ਵੀ ਕੋਈ ਗੱਲ ਕਹਿੰਦੇ ਹੈ। ਉੱਥੇ ਵੀ ਦੇਖੋ ਕਾਹਦੀ ਗੱਲ ਕੀਤੀ ਹੈ, ਸ਼੍ਰੀ ਕ੍ਰਿਸ਼ਨ ਵੀ ਕੀ ਕਹਿੰਦੇ ਹੈ ਜਦੋਂ ਅਰਜੁਨ ਨੇ ਪੁੱਛਿਆ ਕਿ ਇਨਸਾਨ ਦੀ ਸਭ ਤੋਂ ਬੜੀ ਸ਼ਕਤੀ ਕਿਹੜੀ ਹੈ, ਇਨਸਾਨ ਦੀ ਸਭ ਤੋਂ ਬੜੀ ਤਾਕਤ ਕਿਹੜੀ ਹੈ, ਸ਼ਕਤੀ ਕਿਹੜੀ ਹੈ, ਤਾਂ ਸ਼੍ਰੀ ਕ੍ਰਿਸ਼ਨ ਜਵਾਬ ਦਿੰਦੇ ਹੈ ਅਰਜੁਨ ਨੂੰ, ਦੱਸਦੇ ਹੈ ਕਿ ਇਨਸਾਨ ਦੀ ਸਭ ਤੋਂ ਬੜੀ ਤਾਕਤ ਕਿਹੜੀ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ खुद पर और भगवान पर विश्वास होना ही इंसान की सबसे बड़ी ताकत है। ਜ਼ਰਾ ਦੇਖੋ ਕਿਹੜੀ ਚੀਜ਼ ਨੂੰ ਤਾਕਤ ਕਿਹਾ, ਤਾਂ ਦੁਨੀਆ ਤੁਹਾਡੀ ਇਸੇ ਤਾਕਤ ਨੂੰ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਪਤਾ ਹੈ, ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ ਕਿ ਕਿਸੇ ਨੂੰ ਹਰਾਣਾ ਹੋਵੇ ਤਾਂ ਉਹਦਾ ਆਤਮ ਵਿਸ਼ਵਾਸ ਤੋੜ ਦਿਓ, ਕਿਸੇ ਨੂੰ ਢਾਣਾ ਹੋਵੇ ਨਾ ਉਹਦੀ ਹਿੰਮਤ ਤੋੜ ਦਿਓ, ਕਿਉਂਕਿ ਜਦੋਂ ਹਿੰਮਤ ਗਈ ਤਾਂ ਉਹਦੇ ਹੱਥ 'ਚ ਹਥਿਆਰ ਜਿੱਦਾਂ ਦੇ ਮਰਜ਼ੀ ਹੋਣ, ਉਸ ਹਥਿਆਰਾਂ ਨਾਲ ਜੰਗ ਨਹੀਂ ਜਿੱਤੀ ਜਾਂਦੀ। ਜੰਗ ਜਦ ਵੀ ਜਿੱਤੀ ਜਾਂਦੀ ਹੈ ਹਿੰਮਤ ਹੌਸਲੇ ਨਾਲ ਜਿੱਤੀ ਜਾਂਦੀ ਹੈ। ਕਿਸੇ ਨੂੰ ਜਿੱਤਣਾ ਹੋਵੇ, ਕਿਸੇ ਨੂੰ ਹਰਾਣਾ ਹੋਵੇ, ਕਿਸੇ ਨੂੰ ਗਿਰਾਣਾ ਹੋਵੇ, ਉਹ ਕਹਿੰਦੇ ਉਹਦੀ ਹਿੰਮਤ ਨੂੰ ਤੋੜ ਦਿਓ, ਉਹਦੇ ਹੌਸਲੇ ਨੂੰ ਤੋੜ ਦਿਓ, ਉਹਦੇ ਅੰਦਰ ਨਿਰਾਸ਼ਾ ਪੈਦਾ ਕਰ ਦਿਓ, ਕਿਉਂਕਿ ਜਦੋਂ ਹਿੰਮਤ ਗਈ ਤਾਂ ਸਮਝ ਲਓ ਬੰਦਾ ਹੀ ਗਿਆ। ਇਹਨੂੰ ਕਹਿੰਦੇ ਜੋ ਡਰ ਗਿਆ ਸਮਝੋ। ਇਸ ਕਰਕੇ ਸਭ ਤੋਂ ਬੜੀ ਤਾਕਤ ਕਿ ਅਗਰ ਤੁਹਾਡੇ ਅੰਦਰ ਹਿੰਮਤ ਹੈ, ਤੁਹਾਨੂੰ ਵਿਸ਼ਵਾਸ ਹੈ ਆਪਣੇ ਆਪ ਤੇ ਕਿ ਮੈਂ ਕਰ ਸਕਦਾ ਹਾਂ, ਔਰ ਵਿਸ਼ਵਾਸ ਹੈ ਆਪਣੇ ਭਗਵਾਨ ਉਸ ਮਾਲਿਕ ਤੇ ਕਿ ਮੇਰਾ ਮਾਲਿਕ ਮੇਰੇ, ਉਹ ਕਹਿੰਦੇ ਖੁਦ ਪਰ। ਹੁਣ ਇੱਥੇ ਇਹ ਵੀ ਗੱਲ ਕਲੀਅਰ ਕਰਾਂਗੇ, ਸ਼੍ਰੀ ਕ੍ਰਿਸ਼ਨ ਨੇ ਇਹ ਨਹੀਂ ਕਿਹਾ ਕਿ ਭਗਵਾਨ ਪਰ, ਜਾਂ ਇਹ ਨਹੀਂ ਕਿਹਾ ਖੁਦ ਪਰ, ਦੋਨਾਂ ਨੂੰ ਇਕੱਠਾ ਜੋੜਿਆ। ਇਹਦਾ ਮਤਲਬ ਆਪਣੇ ਆਪ ਤੇ ਵੀ ਔਰ ਆਪਣੇ ਰੱਬ ਤੇ ਵੀ ਵਿਸ਼ਵਾਸ ਹੋਣਾ ਜ਼ਰੂਰੀ। ਜੇ ਬੰਦਾ ਕਹੇ ਰੱਬ ਤੇ ਵਿਸ਼ਵਾਸ ਹੈ ਪਰ ਮੈਨੂੰ ਆਪਣੇ ਆਪ ਤੇ ਹੈ ਨਹੀਂ, ਤਾਂ ਫਿਰ ਵੀ ਤੂੰ ਕੁਝ ਨਹੀਂ ਕਰ ਸਕਦਾ, ਕਿਉਂਕਿ ਰਹਿਮਤ ਉਹਦੀ ਹੈ ਪਰ ਕੰਮ ਤਾਂ ਤੈਨੂੰ ਹੀ, ਮਿਹਨਤ ਤਾਂ ਤੈਨੂੰ ਹੀ। ਹੁਣ ਫਰਜ਼ ਕਰੋ ਪਿਆਸ ਹੈ, ਘਰ 'ਚ ਕੂਆਂ ਖੋਦਣਾ ਹੈ, ਮੈਨੂੰ ਵਿਸ਼ਵਾਸ ਹੈ ਰੱਬ ਤੇ, ਤਾਂ ਇਕੱਲੇ ਰੱਬ ਦੇ ਵਿਸ਼ਵਾਸ ਨਾਲ ਕੂਆਂ ਨਹੀਂ ਖੋਦ ਹੋ ਜਾਣਾ। ਤੈਨੂੰ ਆਪਣੇ ਤੇ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਮਿਹਨਤ ਕਰਨੀ ਹੈ, ਮੈਂ ਜ਼ਮੀਨ ਖੋਦਣੀ ਹੈ, ਮਿਹਨਤ ਮੈਂ ਕਰਨੀ ਹੈ, ਮੈਂ ਮਿਹਨਤ ਕਰਨ ਨੂੰ ਤਿਆਰ ਔਰ ਮੈਨੂੰ ਵਿਸ਼ਵਾਸ ਹੈ ਪਾਣੀ ਵੀ ਜ਼ਰੂਰ। ਫਿਰ ਇਹ ਦੋ ਹੀ ਚੀਜ਼ਾਂ ਮਿਲ ਕੇ ਸਾਡੇ ਜੀਵਨ 'ਚੋਂ ਖੁਸ਼ੀਆਂ ਦਾ ਪਾਣੀ ਪ੍ਰਗਟ ਕਰਦੀਆਂ ਹੈ, ਫਿਰ ਸਾਨੂੰ ਕਾਮਯਾਬੀ ਦਾ ਜਲ ਮਿਲਦਾ ਹੈ। ਇਸ ਲਈ ਚੈੱਕ ਕਰੋ ਇਹ ਦੋਨੇ ਵਿਸ਼ਵਾਸ ਤੁਹਾਡੇ ਕੋਲ ਹੈ ਕਿ ਨਹੀਂ।
ਪਹਿਲਾ ਆਪਣੇ ਆਪ ਤੇ ਕਿ ਮੈਨੂੰ ਵਿਸ਼ਵਾਸ ਹੈ, ਔਰ ਦੂਜਾ ਆਪਣੇ ਮਾਲਿਕ ਤੇ। ਆਪਣੇ ਆਪ ਤੇ ਦਾ ਮਤਲਬ ਕੀ? ਕਿ ਮੈਂ ਕਰ ਸਕਦਾ ਹਾਂ, ਹੋ ਸਕਦਾ ਹੈ। ਜਿੱਦਾਂ ਫਰਜ਼ ਕਰੋ ਕੋਈ ਬਿਮਾਰੀ ਹੈ ਨਾ, ਵਿਸ਼ਵਾਸ ਰੱਖੋ ਮੈਂ ਬਿਮਾਰੀ ਨਾਲ ਫਾਈਟ ਕਰਨੀ ਹੈ, ਮੈਂ ਲੜਨਾ ਇਹਦੇ ਨਾਲ, ਔਰ ਮੈਨੂੰ ਆਪਣੇ ਰੱਬ ਤੇ ਵੀ ਯਕੀਨ ਹੈ ਕਿ ਮੇਰਾ ਰੱਬ ਮੈਨੂੰ ਇਹ ਮੁਸ਼ਕਿਲ ਚੋਂ ਕੱਢਣ ਦੀ ਤਾਕਤ, ਨਿਕਲਣ ਦੀ ਤਾਕਤ ਵੀ ਦੇਵੇਗਾ, ਇਹ ਮੁਸ਼ਕਿਲ ਦਾ ਅੰਤ ਵੀ ਕਰੇਗਾ। ਇਹ ਦੋਨੇ ਵਿਸ਼ਵਾਸ ਜਦੋਂ ਮਿਲਦੇ ਹੈ ਤਾਂ ਇਹੀ ਇਨਸਾਨ ਦੀ ਸਭ ਤੋਂ ਬੜੀ, ਕਹਿ ਦਿਓ ਹੁਣ ਚੈੱਕ, ਤਾਕਤ ਹੈ। खुद पर अगर और भगवान पर भरोसा होना ही इंसान की सबसे बड़ी ताकत है या शक्ति है। ਗੱਲ ਤਾਂ ਇੱਕੋ ਹੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਦੇਖੋ, ਚੈੱਕ ਕਰੋ ਔਰ ਆਪਣੀ ਸ਼ਕਤੀ ਨੂੰ ਵਧਾਈਏ। ਤਾਂ ਹੀ ਤਾਂ ਅਸੀਂ ਕਹੀਦਾ, ਕਿਹਾ ਕਰੋ मैं शक्तिशाली हूं, ਕਿਉਂਕਿ ਮੈਨੂੰ ਸ਼ਕਤੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਜਦੋਂ ਇਦਾਂ ਦੀ ਗੱਲ ਬੰਦਾ ਸੋਚਦਾ ਹੈ ਨਾ, ਤਾਂ ਫਿਰ ਆਪਣੇ ਆਪ ਹੀ ਬੰਦੇ ਦੇ ਡਰ, ਬੰਦੇ ਦੀਆਂ ਚਿੰਤਾਵਾਂ ਦੂਰ ਹੁੰਦੀਆਂ ਚਲੀਆਂ ਜਾਂਦੀਆਂ ਹੈ। ਇਸ ਲਈ ਦੁਨੀਆ ਨੂੰ ਸਹਾਰਾ ਬਣਾਉਣ ਦੀ ਬਜਾਏ ਸਹਾਰਾ ਉਸ ਨੂੰ ਬਣਾਈਏ ਜੋ ਹਰ ਪਲ ਹਰ ਘੜੀ ਸਾਡੇ, ਜਿੱਦਾਂ ਦੱਸੀਦਾ ਨਾ, साथ जब से है तुम्हारा मिल गया, डूबते दिल को किनारा मिल गया, क्या जरूरत अब सहारों की मुझे, जब मुझे तेरा सहारा। ਉੱਤੇ ਵਿਸ਼ਵਾਸ ਕਰੀਏ, ਕਿਉਂਕਿ ਦੁਨੀਆ ਦਾ ਕੋਈ ਪਤਾ ਨਹੀਂ ਕਿਸੇ ਵੇਲੇ ਵੀ ਸਾਥ, ਪਰ ਇੱਕ ਤੇ ਤੁਸੀਂ ਯਕੀਨ ਕਰ ਸਕਦੇ ਹੋ ਕਿ ਇੱਕ ਐਸਾ ਹੈ ਕਿ ਹਾਲਾਤ ਜੈਸੇ ਮਰਜ਼ੀ ਹੋਣ, ਉਹ ਕਦੀ ਮੇਰਾ ਸਾਥ, ਔਰ ਉਹ ਮੇਰਾ ਮਾਲਿਕ ਹੀ ਹੈ, ਉਹ ਮੇਰਾ ਪ੍ਰਮਾਤਮਾ ਹੈ, ਮੇਰਾ ਪ੍ਰਭੂ ਹੈ। ਇਸ ਲਈ ਮੈਨੂੰ ਯਕੀਨ ਹੈ ਉਹ ਮੇਰੇ ਨਾਲ ਹੈ। ਅਗਰ ਅੱਜ ਮੇਰੇ ਜੀਵਨ 'ਚ ਕੋਈ ਸਿਚੁਏਸ਼ਨ ਮਾੜੀ ਹੈ, ਅਗਰ ਅੱਜ ਮੇਰੇ ਹਾਲਾਤ ਮਾੜੇ ਹੈ, ਤਾਂ ਮੈਂ ਇਹਨਾਂ 'ਚੋਂ ਨਿਕਲ ਸਕਦਾ ਹਾਂ, ਕਿਉਂਕਿ ਮੈਨੂੰ ਵਿਸ਼ਵਾਸ ਹੈ ਮੈਂ ਇਹਨਾਂ ਹਾਲਾਤਾਂ ਨਾਲ ਲੜਨਾ ਹੈ ਤਾਂ ਮੇਰਾ ਮਾਲਿਕ ਮੈਨੂੰ ਕਾਮਯਾਬੀ ਜ਼ਰੂਰ।